ਮੇਰਾ ਤਾਂ ਜੀਣਾ ਹਰਾਮ ਕਰਤਾ।
ਕਿਉਂ?
ਥਾਂ ਥਾਂ ਬੇਇੱਜ਼ਤੀ ਕਰਾਈ ਜਾਂਦਾ।
ਕੀ ਹੋਇਆ?
ਲੈ ਸੁਣ ਲਾ। ਵਾਰੀ ਵਾਰੀ ਬਰਸੀ ਖੱਟਣ ਗਿਆ ਸੀ ਬਟੂਏ ਚ ਪੈਸੇ ਪਾ ਕੇ। ਵਾਰੀ ਵਾਰੀ ਬਰਸੀ ਖੱਟਣ ਗਿਆ ਸੀ ਬਟੂਏ ਚ ਪੈਸੇ ਪਾ ਕੇ। ਪਟਿਆਲੇ ਵਾਲੇ ਟੇਸ਼ਨ ਤੋਂ ਮੁੜ ਆਇਆ ਜੇਬ ਕਟਾ ਕੇ। ਪਟਿਆਲੇ ਵਾਲੇ ਟੇਸ਼ਨ ਤੋਂ ਮੁੜ ਆਇਆ ਜੇਬ ਕਟਾ ਕੇ।
ਨੀ ਵੋਟ, ਫਿਰ ਤਾਂ ਬਾਹਲਾ ਹੀ ਨੁਕਸਾਨ ਹੋਇਆ।
ਨੀ ਕਾਹਦਾ ਨੁਕਸਾਨ ਹੋਇਆ? ਨੁਕਸਾਨ ਤਾਂ ਮੇਰਾ ਹੋ ਗਿਆ।
ਤੇਰਾ ਕੀ ਨੁਕਸਾਨ ਹੋਇਆ?
ਨੀ ਸਵਾਹ ਜੀਜੇ ਦੇ ਗੁੰਮੇ ਆ।
ਪੈਸੇ ਤਾਂ ਜੀਜੇ ਦੇ ਗੁੰਮੇ ਆ।
ਨਹੀਂ, ਜਿਹੜੇ ਬਟੂਏ 'ਚ ਪੈਸੇ ਸੀ ਉਹਨਾਂ ਨਾਲ ਤਾਂ ਮੈਂ ਨਵੇਂ ਸੂਟ ਲੈਣੇ ਸੀ।
ਅੱਛਾ।
ਹੋਰ ਕੀ, ਮੈਂ ਪੇਕੇ ਜਾਣਾ ਸੀ, ਸਾਰੇ ਪੈਸੇ ਚੋਰੀ ਕਰਾ ਕੇ ਆ ਗਿਆ।
ਲੈ ਦੱਸ, ਫਿਰ ਤਾਂ ਬੜਾ ਹੀ ਮਾੜਾ ਹੋਇਆ ਭੈਣੇ।
ਲੈ ਇੱਕ ਦਿਨ ਤੇਰੇ ਜੀਜੇ ਦੀ ਗੱਲ ਸੁਣ ਲੈ।
ਲੈ ਦੱਸ ਫਿਰ।
ਮੈਨੂੰ ਕਹਿੰਦਾ ਕਹਿੰਦਾ ਭਾਗਵਾਨੀ, ਮੈਂ ਕਿਹਾ ਹਾਂ। ਕਹਿੰਦਾ ਚੱਲ ਤੇਰੇ ਪੇਕੇ ਚੱਲੀਏ।
ਬਾਹਲੀ ਖੁਸ਼ੀ ਹੋਈ ਹੋਣੀ।
ਨਹੀਂ, ਮੈਨੂੰ ਤਾਂ ਇੰਨੀ ਖੁਸ਼ੀ ਚੜੀ ਆ, ਭੈਣਾਂ ਨੂੰ ਪਤਾ ਹੀ ਆ ਜਦੋਂ ਕਿਤੇ ਘਰ ਵਾਲਾ ਕਹਿ ਦੇ ਕਿ ਚੱਲ ਤੇਰੇ ਪੇਕੇ ਚੱਲ ਕੇ ਆਈਏ, ਕਿੰਨੀ ਖੁਸ਼ੀ ਹੁੰਦੀ ਆ। ਨਹੀਂ, ਮੈਨੂੰ ਤਾਂ ਇੰਨੀ ਖੁਸ਼ੀ ਚੜੀ, ਇੰਨੀ ਖੁਸ਼ੀ ਚੜੀ, ਨਹੀਂ ਮੈਂ ਤਾਂ ਮਾਰ ਕੇ ਛਾਲ ਪਾ ਕੇ ਨਵਾਂ ਸੂਟ ਬਹਿ ਗਈ ਸਾਈਕਲ ਤੇ।
ਅੱਛਾ, ਪੈਸਾ ਨਹੀਂ ਭੁੱਲ ਗਈ?
ਹੋਰ ਕੀ, ਪੈਸੇ ਤਾਂ ਹੁਣ ਫਿਰ ਭੁੱਲਣੇ ਹੀ ਪੈਣੇ ਸੀ ਹਨਾ, ਇੰਨਾ ਚਾਅ ਚੜ ਗਿਆ, ਪੇਕਿਆਂ ਦਾ ਕਿਹਨੂੰ ਨਹੀਂ ਚਾਅ ਹੁੰਦਾ। ਨਹੀਂ, ਮੈਂ ਤਾਂ ਮਾਰ ਕੇ ਛਾਲ ਬਹਿ ਗਈ ਸਾਈਕਲ ਤੇ।
ਅੱਛਾ,
ਬਸ ਫੇਰ ਕੀ ਸੀ, ਕਦੇ ਸਾਈਕਲ ਸੱਜੇ ਨੂੰ, ਕਦੇ ਸਾਈਕਲ ਖੱਬੇ ਨੂੰ, ਕਦੇ ਟੋਏ ਚ ਵਾੜਦੇ, ਨਹੀਂ ਕਦੇ ਹੋਰ ਨਹੀਂ ਕਦੇ ਥੱਲੇ ਵਾੜਦੇ ਸਾਈਕਲ ਹੈ, ਕਦੇ ਉੱਤੇ ਚਾੜਦੇ।
ਕਿਉਂ ਸੜਕ ਟੁੱਟ ਗਈ ਸੀਗੀ?
ਨਹੀਂ ਮੈਂ ਤਾਂ ਬੌਂਦਲ ਗਈ, ਮੈਨੂੰ ਤਾਂ ਪਿੱਛੇ ਹੀ ਸਿੱਟ ਗਿਆ ਕੈਰੀਅਰ ਤੋਂ। ਨਹੀਂ ਬਥੇਰੀਆਂ ਬਾਜਾਂ ਮਾਰੀਆਂ, ਵੇ ਕੰਜਰ ਮੈਨੂੰ ਨਾਲ ਤਾਂ ਲੈ ਜਾ। ਨਹੀਂ ਕਿੱਥੇ ਸੁਣੀ ਉਹਨੂੰ, ਉਹਨੇ ਤਾਂ ਸੁਣੀ ਨਹੀਂ ਹੈਗੀ। ਅੱਗੇ ਕੀ ਹੋਇਆ ਭੈਣ, ਜਾਂਦਾ ਜਾਂਦਾ ਰੋੜੇ ਤੇ ਸਾਈਕਲ ਚੜਾ ਲਿਆ, ਜਾ ਕੇ ਦੜਮ ਦੇ ਕੇ ਡਿੱਗਿਆ।
ਅੱਛਾ, ਤੂੰ ਬਚ ਗਈ?
ਮੈਂ ਤਾਂ ਫੇਰ ਵੀ ਬਚ ਗਈ, ਉਹਦਾ ਤਾਂ ਗਿੱਟਾ ਟੁੱਟ ਗਿਆ।
ਓ, ਬੜੀ ਮਾੜੀ ਹੋਈ ਨਹੀਂ ਫੂਟ।
ਨੀ ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਗਸ਼ ਖਾ ਕੇ, ਜੀਜਾ ਤੁਹਾਡਾ ਸਾਈਕਲ ਤੋਂ ਡਿੱਗਿਆ ਸੀ ਗਸ਼ ਖਾ ਕੇ, ਸਹੁਰੇ ਜਾਂਦਾ ਜਾਂਦਾ ਬਹਿ ਗਿਆ ਨੀ ਗਿੱਟਾ ਤੜਾ ਕੇ, ਸਹੁਰੇ ਜਾਂਦਾ ਜਾਂਦਾ ਬਹਿ ਗਿਆ ਨੀ ਗਿੱਟਾ ਤੜਾ ਕੇ। ਹਾਏ ਨੀ ਫੇਰ ਕਿਹੜਾ ਘੱਟ ਸੀ,
ਅੱਛਾ,
ਡਿੱਗਦੇ ਢਹਿੰਦੇ ਚੱਲ ਪਹੁੰਚ ਗਏ ਮੇਰੇ ਪੇਕੇ। ਹੈਂ,
ਚੱਲ ਚੰਗਾ ਹੋਇਆ, ਵਧੀਆ ਪਹੁੰਚ ਗਏ।
ਲੈ ਫੇਰ ਕਿਹੜਾ ਘੱਟ ਸੀ, ਜਾ ਕੇ ਲੱਗ ਗਿਆ ਪ੍ਰਾਹੁਣਚਾਰੀ ਘੋਟਣ। ਕਹਿੰਦਾ ਭਾਈ ਰੋਟੀ ਰੋਟੀ ਨਹੀਂ ਮੈਂ ਖਾਂਦਾ ਹੈਗਾ, ਮੈਨੂੰ ਤਾਂ ਮੁਰਗਾ ਦੋ, ਮੁਰਗਾ ਲਿਆਓ।
ਲੈ ਦੱਸ,
ਫਿਰ ਮੇਰੇ ਵੀਰੇ ਕਿਹੜਾ ਘੱਟ ਸੀ।
ਮਿਲ ਗਿਆ ਮੁਰਗਾ?
ਲੈ ਲੈ ਸੁਣ ਲੈ ਫਿਰ ਤੇਰੇ ਜੀਜੇ ਨਾਲ ਕੀ ਹੋਇਆ।
ਦੱਸ ਫਿਰ, ਆ ਦੇਖ ਸਾਰੇ ਹੀ ਸੁਣਨਗੇ।
ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਪਹਿਲਾਂ ਉਹਨੂੰ ਮੁਰਗਾ ਬਣਾਇਆ ਦੋਵੇਂ ਕੰਨ ਫੜਾ ਕੇ, ਫੇਰ ਮੇਰੇ ਵੀਰਾ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ।
ਫੇਰ ਮੇਰੇ ਵੀਰਾਂ ਨੇ ਕੁੱਟਿਆ ਕੁੱਟਿਆ ਲੰਮਾ ਪਾ ਕੇ।
ਨਹੀਂ ਫੇਰ ਤੁਹਾਡਾ ਜੀਜਾ ਕਹਿੰਦਾ, ਕਹਿੰਦਾ ਮੈਨੂੰ ਬਖਸ਼ ਦੋ।
ਫੇਰ ਕੀ? ਬਸ ਹਾਰ ਗਿਆ।
ਜੀਜਾ ਤੁਹਾਡਾ ਕਹਿੰਦਾ ਮੈਂ ਤਾਂ ਸੌ ਜੂ ਗੰਢੇ ਖਾ ਕੇ। ਜੀਜਾ ਤੁਹਾਡਾ ਕਹਿੰਦਾ ਮੈਂ ਤਾਂ ਸੌ ਜੂ ਗੰਢੇ ਖਾ ਕੇ। ਜੀਜਾ ਤੁਹਾਡਾ ਕਹਿੰਦਾ ਮੈਂ ਤਾਂ ਸੌ ਜੂ ਗੰਢੇ ਖਾ ਕੇ।
ਚੰਗੀ ਸਰਵਿਸ ਹੋ ਗਈ ਫਿਰ ਜੀਜੇ ਦੀ।
ਅੱਜ ਤੱਕ ਨਹੀਂ ਮੂਹਰੇ ਬੋਲਿਆ।
ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ। ਗੁੱਸੇ ਤੇਰੀ ਮਾਂ ਖੜਕਾਉਣੀ ਆ, ਮੁੰਡਿਆ ਰਾਜੀ ਰਹਿ ਜਾ। ਗੁੱਸੇ ਤੇਰੀ ਮਾਂ ਖੜਕਾਉਣੀ ਆ। ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕੀ ਬਣਾਈਆਂ ਮੇਰੇ
ਵਾਹਿਗੁਰੂ ਨੇ, ਮਗਰ ਚੜੇਲਾਂ ਲਾਈਆਂ ਮੇਰੇ ਵਾਹਿਗੁਰੂ ਨੇ, ਮਗਰ ਚੜੇਲਾਂ ਲਾਈਆਂ ਮੇਰੇ ਵਾਹਿਗੁਰੂ ਨੇ, ਮਗਰ ਚੜੇਲਾਂ ਲਾਈਆਂ ਮੇਰੇ ਮਗਰ ਚੜੇਲਾਂ ਲਾਈਆਂ।
ਵਾਹਿਗੁਰੂ। ਵੈਸੇ ਤਾਂ ਜੀ ਬੱਬਲ ਜੀ, ਸੱਸ ਦੀ ਤਾਰੀਫ ਕਰਨੀ ਪੈਂਦੀ ਹੈ ਹਨਾ।
ਬਹੁਤ ਹੋ ਗਈ ਤਾਰੀਫ। ਦਿਲੋਂ ਧੰਨਵਾਦ ਜੀ ਸਾਰੀ ਕਮੇਟੀ ਦਾ। ਆ ਬੱਚਿਆਂ ਨੂੰ ਪਲੀਜ਼ ਮਾੜਾ ਜਿਹਾ ਸਾਈਡ ਕਰ ਦਿਓ ਥੋੜਾ ਜਿਹਾ। Thank you. ਸੋ ਰੱਬ ਨੇ ਸੁਣ ਲਈ, ਉਹਨਾਂ ਦੇ ਮੁੰਡਾ ਹੋਇਆ। ਸੋ ਉਹਨਾਂ ਨੇ ਖੁਸ਼ੀ ਦੇ ਵਿੱਚ ਇਹ ਤੀਆਂ ਦਾ ਸਮਾਗਮ ਕਰਾਉਣ ਲਈ ਤੀਹ ਹਜ਼ਾਰ ਰੁਪਇਆ ਭੇਜਿਆ। ਤਾੜੀ ਲਾ ਦਿਓ ਇੱਕ ਵਾਰੀ ਜ਼ੋਰਦਾਰ। ਬਹੁਤ ਬਹੁਤ ਵਧਾਈਆਂ ਨਾਨਕ ਸਿੰਘ, ਅਹ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਨੇ ਨਾ, ਮੈਨੂੰ ਸਾਰਿਆਂ ਦੀ ਖੈਰ ਪਛਾਣ ਨੇ। ਹਾਂਜੀ, ਸੋ ਕਹਿੰਦੇ ਅਰਦਾਸ ਹੁੰਦੀ ਆ ਜਿਹੜੀ, ਉਹ ਦੁਨੀਆ 'ਚ ਸਭ ਤੋਂ ਵੱਡੀ ਪਾਵਰ ਹੁੰਦੀ ਹੈ, ਹੈ ਨਾ? ਮੈਂ ਇੱਕ ਇੱਕ ਮਿੰਟ ਲਿਆਂਗੀ ਬਸ ਤੁਹਾਡਾ। ਜਿਹੜਾ ਕੰਮ ਸਾਡਾ ਰਿਸ਼ਤੇਦਾਰਾਂ ਤੋਂ ਨਹੀਂ ਬਣਦਾ, ਪੈਸੇ ਲਾ ਕੇ ਨਹੀਂ ਬਣਦਾ, ਹੈ ਨਾ? ਅਸੀਂ ਜ਼ਮੀਨ ਜਾਇਦਾਦ ਵੇਚ ਦਈਏ ਕਈ ਵਾਰੀ, ਤਾਂ ਵੀ ਸਾਡਾ ਕੰਮ ਨਹੀਂ ਬਣਦਾ। ਉਹ ਕੰਮ ਹੈ ਜਿਹੜਾ ਜੇ ਸਾਡੇ ਦਿਲੋਂ ਸੱਚੀ ਅਰਦਾਸ ਨਿਕਲਦੀ ਹੈ ਨਾ, ਉਹਦੇ ਨਾਲ ਸਿਰੇ ਚੜ੍ਹਦਾ। ਅਰਦਾਸ ਦੇ ਨਾਲ ਦੁਨੀਆ ਦੀ ਵੱਡੀ ਤੋਂ ਵੱਡੀ ਪ੍ਰੋਬਲਮ ਸੋਲਵ ਹੋ ਜਾਂਦੀ ਹੈ, ਪਰ ਦਿਲੋਂ ਹੋਵੇ। ਸੋ ਇੱਥੇ ਤਾਂ ਫਿਰ ਇੰਨੀਆਂ ਸਾਰੀਆਂ ਭੈਣਾਂ ਨੇ ਮਿਲ ਕੇ ਅਰਦਾਸ ਕੀਤੀ ਸੀ, ਸੋ ਸਾਰੀਆਂ ਨੂੰ ਹੀ ਵਧਾਈਆਂ। ਸਾਰੇ ਪਿੰਡ ਦਾ ਹੀ ਮਾਣ ਨੇ ਨਾਨਕ ਸਿੰਘ। ਤੇ ਆ ਜਾ, ਹੁਣ ਆਪਾਂ ਥੋੜੀ ਜਿਹੀ ਗੱਲ ਉੱਧਰ ਕਰ ਲਈਏ, ਤੇਰੇ ਜੀਜੇ ਬਾਰੇ ਗੱਲ ਕਰ ਲਈਏ ਥੋੜੀ ਜਿਹੀ।
ਦੱਸ ਦਿਓ ਜੀਜੇ ਬਾਰੇ।
ਭੈਣੋ, ਤੁਸੀਂ ਸਾਰਿਆਂ ਨੇ ਇੰਜੋਏ ਕਰਨਾ। ਜਦੋਂ ਤੁਹਾਡਾ ਦਿਲ ਕਰੇ ਵੀ ਅਸੀਂ ਡੀਜੇ ਤੇ ਨੱਚਣਾ, ਉਦੋਂ ਵੀ ਦੱਸ ਦਿਓ, ਠੀਕ ਹੈ? ਫਿਰ ਮੈਂ ਬੋਲਣਾ ਬੰਦ ਹੋ ਜਾਊਂਗੀ, ਫਿਰ ਮੈਂ ਡੀਜੇ ਲਗਾਉਂਗੀ, ਠੀਕ ਹੈ ਜੀ? ਜੇ ਤੁਹਾਨੂੰ ਲੱਗਦਾ ਕਿ ਮੈਡਮ ਬੋਲੇ ਤਾਂ ਮੈਂ ਬੋਲਾਂਗੀ, ਆਪਾਂ ਤੁਹਾਡੇ ਅਕੋਰਡਿੰਗ ਚੱਲਾਂਗੇ, ਠੀਕ ਹੈ? ਕਿਉਂਕਿ ਮੈਂ ਤਾਂ ਪੈਸੇ ਲਿੱਤੇ, ਮੈਂ ਤਾਂ ਬੋਲ ਹੀ ਜਾਣਾ, ਹੈਨਾ? ਬਾਕੀ ਜਿਵੇਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਮੈਨੂੰ ਦੱਸੀ ਜਾਇਓ। ਦਿਨ ਆਇਆ ਮਸਾਂ ਸੁੱਖਾਂ ਸੁੱਖ ਸੁੱਖ ਕੇ।
ਹਾਂਜੀ, ਨੱਚਣਾ ਡੀਜੇ
ਤੇਰੇ ਬੈਠੇ ਸੀ ਗੱਡੀਆਂ ਚ ਲੁਕ ਛੁਪ ਕੇ, ਆ ਦਿਨ ਆਇਆ ਮਸਾਂ ਸੁੱਖਾਂ ਸੁੱਖ ਸੁੱਖ ਕੇ। ਵੇ ਅੱਜ ਰੋਕੂ ਸਾਨੂੰ ਕਿਹੜਾ, ਦਿੱਤੇ ਵਿੱਚ ਗਲੇ ਤੇ ਗੇੜਾ।
ਵੇ ਅੱਜ ਰੋਕੂ ਸਾਨੂੰ ਕਿਹੜਾ, ਗਿੱਧੇ ਵਿੱਚ ਕਿਲੇ ਤੇ ਗੇੜਾ। ਵੇ ਅੱਜ ਬੋਲੀਆਂ ਪਾਉਣ ਬਨੇਰੇ, ਸਾਡੇ ਨਾਲ ਨੱਚੂਗਾ ਵੇੜਾ। ਅੱਜ ਦੁੱਖ ਦਾ ਕੋਈ ਅੰਗ ਪੈਰ ਹੱਡ ਯਾਦ ਨੀ ਵੇ, ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ ਯਾਦ ਨੀ ਵੇ, ਅੱਜ ਅੱਲੜਾਂ ਦੇ ਅੱਲੜਾਂ ਦੇ ਰੱਬ। ਤੇ ਮੁੰਡਿਆ ਤੂੰ ਸਾਡੀ ਤੋਰ ਵੇ ਦੇਖਣੀ, ਕੜਵਾ ਲੈ ਦੇਖ ਜਾਂਦੀ ਜਾਵੇ ਲੱਕ। ਉਹ ਕੜ ਕੜ ਕਰਦੇ ਬੱਦਲ ਵਰਗੇ, ਢਹਿ ਛੜੇ ਦਾ ਕੋਠਾ, ਚਾਰ ਚੁਫੇਰੇ ਪਾਣੀ ਪਾਣੀ।
ਬੱਲੇ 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 ਬੱਲੇ।
ਚਾਰ ਚੁਫੇਰੇ ਪਾਣੀ ਪਾਣੀ, ਵੀ ਮੈਂ ਖਾ ਕੇ ਗੋਤਾ, ਹਾਂ ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਚਿੱਕੜ ਵਿੱਚੋਂ ਮਸਾਂ ਮੈਂ ਨਿਕਲੀ, ਪਤਾ ਨੀ ਬਣ ਗਿਆ ਗੋਤਾ, ਅੱਖੀਆਂ ਮਾਰ ਗਿਆ
ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ। ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ। ਜੈਲਦਾਰ ਦਾ ਪੋਤਾ, ਅੱਖੀਆਂ ਮਾਰ ਗਿਆ।
ਪਾਣੀ ਵੀ ਨਾ ਲਵਗੇ ਬਣਾਉਣੇ, ਗਲੀਆਂ 'ਚ ਹੋ ਗਿਆ ਗਾਰਾ, ਆ ਕੱਚੀ ਵੀਹੀ ਦੇ ਪਰਲੇ ਮੋੜ ਤੇ,
ਬੱਲੇ।
ਕੱਚੀ ਵੀਹੀ ਦੇ ਪਰਲੇ ਮੋੜ ਤੇ, ਮਿੱਤਰਾਂ ਦੇ ਰੰਜ ਮਾਰਾ, ਖਿੱਚ ਲੈ ਬਾਂਹ ਫੜ ਕੇ,
ਆ ਬੜੀਆਂ ਦਿਲਦਾਰਾ, ਖਿੱਚ ਲੈ ਬਾਂਹ ਫੜ ਕੇ। ਪਾ ਜੱਫੀਆਂ ਦਿਲਦਾਰਾ, ਖਿੱਚ ਲੈ ਬਾਂਹ ਫੜ ਕੇ। ਪਾ ਜੱਫੀਆਂ ਦਿਲਦਾਰਾ, ਖਿੱਚ ਲੈ ਬਾਂਹ ਫੜ ਕੇ।
ਊਰੀ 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 ਇਹ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ।
ਇਹ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ। ਇਹ ਦਿਨ ਤੀਆਂ ਦੇ, ਨੱਚ ਨੱਚ ਹੋ ਜਾ ਦੂਰੀ। ਇਹ ਦਿਨ ਤੀਆਂ ਦੇ। ਮੈਂ ਰਹਿੰਦੀ ਨਾਨਕੇ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੇ, ਖਾਂਦੀ ਲੱਡੂ ਪੇੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਬੱਚੇ ਢੋਲ ਦੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ। ਬੱਚੇ ਢੋਲ ਦੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਨੱਚ ਲੈਣ ਦੇ।
ਸੋ ਹੁਣ ਬੱਚਿਆਂ ਨੂੰ ਮੇਰੀ ਰਿਕੁਐਸਟ ਹੈ, ਆ ਜਾਓ ਪਲੀਜ਼। ਹੁਣ ਮੈਂ ਤੁਹਾਡੀਆਂ ਬੋਲੀਆਂ ਪਾ ਕੇ ਖੁਸ਼ ਹੋ ਸਾਰੇ? ਫਿਰ ਹੁਣ ਮੇਰਾ ਕਹਿਣਾ ਮੰਨ ਲਓ, ਦੋ ਮਿੰਟ ਆ ਜਾਓ ਪਲੀਜ਼, ਹੈਂ? ਸ਼ਾਬਾਸ਼। ਲੈ ਵੀ ਹੁਣ ਆਪਾਂ ਭੈਣਾਂ ਵੱਲ ਨੂੰ ਆ ਜਾਂਦੇ ਹਾਂ। ਸੱਪ ਕਾਲੀਆਂ ਗੁੱਤਾਂ ਦੇ ਹਵਾ ਵਿੱਚ ਉੱਡਦੇ, ਬਹਿ ਜਾ ਖੋਲ ਕੇ, ਹਾਏ ਓ ਬਹਿ ਜਾ ਖੋਲ ਕੇ, ਬਹਿ ਜਾ ਖੋਲ ਕੇ ਬਈ ਮਿੱਤਰੋ ਪਟਾਰੀਆਂ। ਸੱਪ ਕਾਲੀਆਂ ਗੁੱਤਾਂ ਦੇ ਹਵਾ ਵਿੱਚ ਉੱਡਦੇ, ਨੱਚਦੀਆਂ ਅੱਲੜਾਂ ਕੁਆਰੀਆਂ। ਸੱਪ ਕਾਲੀਆਂ ਗੁੱਤਾਂ ਦੇ ਹਵਾ ਵਿੱਚ ਉੱਡਦੇ। ਕਰਨਾ ਚਾਹੁੰਦੀ ਹਾਂ ਤੀਆਂ ਦੇ ਬਾਰੇ।
ਸਾਰਾ ਸਾਲ ਹੀ ਲੰਘਦਾ ਵਿੱਚ ਸੋਚਾਂ ਤੇ ਫਿਕਰਾਂ ਦੇ, ਸਹੁੰ ਰੱਬ ਦੀ ਵੇ ਵੀਰਾ ਤੂੰ ਹੀ ਹੁੰਨਾ ਮੇਰੇ ਜਿਗਰਾਂ ਦੇ। ਹੁਣ ਬਾਪੂ ਦੀ ਪਗੜੀ ਤੋਂ ਵੱਧ ਕੇ ਕੋਈ ਵਜ੍ਹਾ ਨਹੀਂ ਰਹਿ ਗਈ ਜੀਣੇ ਦੀ, ਸਹੁੰ ਤੇਰੀ ਮੈਂ ਕਰਦੀ ਰਹਿੰਦੀ ਉਡੀਕ ਵੇ ਸਾਉਣ ਮਹੀਨੇ ਦੀ। ਤੀਆਂ ਦੇ ਜਦ ਨਾਲ ਬਹਾਨੇ ਮੈਂ ਪੇਕੇ ਗੇੜਾ ਲਾਉਣਾ, ਮਾਂ ਮੇਰੀ ਦੀ ਬੁੱਕਲ ਸਿਰ ਰੱਖ ਮੈਂ ਗੂੜ੍ਹੀ ਨੀਂਦੇ ਸੌਣਾ। ਬਾਪੂ ਮੇਰਾ ਜੁਗ ਜੁਗ ਜੀਵੇ ਜਿਹਦੀ ਕੀਮਤ ਬੜੀ ਪਸੀਨੇ ਦੀ, ਸਹੁੰ ਰੱਬ ਦੀ ਮੈਂ ਕਰਦੀ ਰਹਿੰਦੀ ਉਡੀਕ ਵੇ ਸਾਉਣ ਮਹੀਨੇ ਦੀ। ਦਾਦਾ ਮੇਰਾ ਰੱਬ ਵਰਗਾ ਏ, ਦਾਦੀ ਦੇ ਕੀ ਕਹਿਣੇ, ਭਾਬੀਆਂ ਮੇਰੀਆਂ ਭਤੀਜੇ ਮੇਰੇ ਨਿਰੇ ਸੋਨੇ ਦੇ ਗਹਿਣੇ। ਚਾਚੀਆਂ ਚਾਚੇ ਇੰਜ ਜਾਪਦੇ ਜਿਵੇਂ ਠੰਡਕ ਹੋਵੇ ਪਸੀਨੇ ਦੀ, ਸਹੁੰ ਰੱਬ ਦੀ ਤੇਰੀ ਵੇ ਮੈਂ ਕਰਦੀ ਰਹਿੰਦੀ ਉਡੀਕ ਸਾਉਣ ਮਹੀਨੇ ਦੀ, ਕਰਦੀ ਰਹਿੰਦੀ ਉਡੀਕ ਸਾਉਣ ਮਹੀਨੇ ਦੀ। ਧੰਨਵਾਦ।
ਇਸ ਕੁੜੀ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਬਣਦੀਆਂ, ਕਿਉਂਕਿ ਇਹੋ ਜਿਹੀਆਂ ਬੱਚੀਆਂ ਪਿੰਡ ਚੋਂ ਅੱਗੇ ਜਾ ਕੇ ਫਿਰ ਨਾਮ ਉੱਚਾ ਕਰਦੀਆਂ, ਕਿਉਂਕਿ ਇਹਨਾਂ ਬੱਚਿਆਂ ਨੂੰ ਜੇ ਕੋਈ ਬੋਲਣਾ ਚਾਹੁੰਦਾ ਹੈ, ਇਹਨੂੰ ਜ਼ਰੂਰ ਸਟੇਜ ਤੇ ਬੋਲਣ ਲਈ ਦੋ ਚਾਰ ਮਿੰਟ ਜ਼ਰੂਰ ਮਿਲਣੇ ਚਾਹੀਦੇ ਆ। ਇਹ ਮੈਂ ਐਦਾਂ ਹੀ ਕਰਦੀ ਹਾਂ, ਜਦੋਂ ਮੇਰੇ ਕੋਲ ਕੋਈ ਵੀ ਬੱਚਾ ਬੋਲਦਾ ਆਉਂਦਾ ਹੈ ਕਿ ਮੈਡਮ ਜੀ ਮਾਈਕ ਚਾਹੀਦਾ, ਮੈਂ ਦੋ ਮਿੰਟ ਉਹਨੂੰ ਜ਼ਰੂਰ ਦੇ ਦਿੰਦੀ ਹਾਂ। So thank you so much. ਹਾਂਜੀ, ਓਕੇ। ਸੋ ਇਹ ਲੜਕੀ ਨੇ ਆਪ ਲਿਖਿਆ, ਇਹ ਲਿਖਦੇ ਨੇ। Thank you. ਇੱਕ ਸ਼ੇਰ ਹੋਰ ਅਹ, ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਨੇ।
ਹਾਂਜੀ, ਇਹ ਸ਼ੇਰ ਹੈਗਾ ਮੁੱਛਾਂ ਤੇ। ਕਹਿੰਦਾ ਤੂੰ ਇੰਨੀ ਵੱਡੀ ਸ਼ਾਇਰ ਕੁੜੇ, ਕੁਝ ਲਿਖ ਤਾਂ ਮੇਰੀਆਂ ਮੁੱਛਾਂ ਤੇ, ਕੁਝ ਲਿਖ ਮੇਰੇ ਜਜ਼ਬਾਤਾਂ ਤੇ, ਕੁਝ ਕਾਲੀਆਂ ਹਨੇਰੀਆਂ ਰਾਤਾਂ ਤੇ। ਤੇਰੀਆਂ ਜ਼ੁਲਫਾਂ ਦੇ ਵਿੱਚ ਸੌਂ ਜਾਵਾਂ ਜਿਵੇਂ ਪੰਛੀ ਸੌਂਦੇ ਰੁੱਖਾਂ ਤੇ, ਤੂੰ ਇੰਨੀ ਵੱਡੀ ਸ਼ਾਇਰ ਕੁੜੇ, ਕੁਝ ਲਿਖ ਤਾਂ ਮੇਰੀਆਂ ਮੁੱਛਾਂ ਤੇ। ਕਹਿੰਦੀ ਪੱਗ ਬਾਪੂ ਦੀ ਮੈਨੂੰ ਪਿਆਰੀ ਆ, ਉਹਦੀ ਜਿਹਦੇ ਨਾਲ ਸਰਦਾਰੀ ਆ। ਕਹਿੰਦੀ ਪੱਗ ਬਾਪੂ ਦੀ ਮੈਨੂੰ ਪਿਆਰੀ ਆ, ਉਹਦੀ ਜਿਹਦੇ ਨਾਲ ਸਰਦਾਰੀ ਆ। ਕੁੱਤੇ ਵੱਢ ਜਾਂਦੇ ਨੇ ਊਠਾਂ ਤੇ, ਮੈਨੂੰ ਡੋਲੀ ਪਾ ਕੇ ਲੈ ਜਾਵੇ। ਸਾਰੀ ਉਮਰ ਲਿਖੂੰਗੀ ਮੁੱਛਾਂ ਤੇ, ਸਾਰੀ ਉਮਰ ਲਿਖੂੰਗੀ ਮੁੱਛਾਂ ਤੇ।
ਹਾਂਜੀ, ਕਲੈਪਿੰਗ। ਵਾਹ ਜੀ ਵਾਹ, ਸੋ ਬਹੁਤ ਸੋਹਣਾ ਲਿਖਿਆ ਜੀ। ਸੋ ਇਸ ਲੜਕੀ ਨੇ ਕਹਿੰਦੇ ਆਪਣੇ ਵਿਚਾਰ ਬਿਲਕੁਲ ਸਾਂਝੇ ਕਰਨੇ ਚਾਹੀਦੇ ਨੇ। ਸੋ ਆਪਣੇ ਵਿਚਾਰ ਤੇ ਤੀਆਂ ਬਾਰੇ ਇਸਨੇ ਬਹੁਤ ਸੋਹਣਾ ਦੱਸਿਆ।